ਪਾਤਸ਼ਾਹ ਦੇ ਪਾਤਸ਼ਾਹ ਤੁਰੇ ਨਹੀਂ ਫਿਰਦੇ, Guru Nanak ਮੂਹਰੇ ਤੁਰੇ ਨਹੀਂ ਫਿਰਦੇ ਰਹੇ, ਭਗਤਾਂ ਮੂਹਰੇ ਤੁਰੇ ਨਹੀਂ ਫਿਰਦੇ ਰਹੇ, Gurbani ਗੁਰਦੁਆਰੇ ਹੁਣ ਨਹੀਂ ਤੁਰੇ ਫਿਰਦੇ, ਸਾਰੇ ਤੁਰੇ ਫਿਰਦੇ ਨੇ। Gurbani ਉਹ ਤਾਂ ਦੂਏ ਪੱਥਰ ਦੀਆਂ ਮੂਰਤੀਆਂ ਅੱਗੇ ਤੁਰੇ ਫਿਰਦੇ ਨੇ, ਉਹਨਾਂ ਦਾ ਕੀ ਹੈ ਵਿਚਾਰਿਆਂ ਦਾ। ਹਾਂ, ਉਹ ਤਾਂ ਜਿੱਥੋਂ ਉਹਨਾਂ ਨੂੰ ਆਇਆ ਹੁੰਦਾ ਵੀ ਤੂੰ ਮੇਰੇ ਤੇ ਕਿਰਪਾ ਰੱਖੀ, ਮੇਰਾ ਰਾਜ ਰੂਹ ਨਾ ਚਲਾ ਜਾਵੇ, ਬਸ ਉਹ ਤਾਂ ਉਹਨੂੰ ਮੱਥਾ ਟੇਕ ਦਿੰਦੇ ਨੇ। ਉਹ ਕਹਿੰਦੇ ਚੱਲ ਆਪਣਾ ਕੀ ਘਟਦਾ ਮੱਥਾ ਟੇਕ ਕੇ। ਉਹ ਇੱਕ ਵੋਟ ਵਾਸਤੇ ਤਾਂ ਪੈਰੀਂ ਹੱਥ ਲਾ ਦਿੰਦੇ ਨੇ ਆ ਕੇ, ਇਹ ਕਿੱਡੇ ਗਰੀਬ ਹੋਵੇ।
ਇੱਕਦਮ ਹੀ।
ਉਹ ਕਹਿੰਦੇ ਚੱਲ ਇਹਨੂੰ ਖੁਸ਼ ਕਰ ਲਿਆ ਆਪਾਂ ਨੇ, ਆਪਣਾ ਕੀ ਵਿਗੜ ਗਿਆ, ਖਬਰੇ ਇਸੇ ਵੋਟ ਨਾਲ ਜਿੱਤਣਾ ਆਪਾਂ।
ਹਰੇਕ ਦੇ ਪੈਰੀਂ ਹੱਥ ਲਾਈ ਜਾਂਦੇ ਨੇ।
ਉਹ ਅੰਦਰੋਂ ਕੁਝ ਬਾਹਰੋਂ ਕੁਛ। ਉਹ ਫਿਰ ਉਹਨੂੰ ਪਤਾ ਵੀ ਫਿਰ 5 ਸਾਲ ਤਾਂ ਆਪਾਂ ਨੇ ਪੈਰੀਂ ਹੱਥ ਲਾਉਣਾ ਇਹਨਾਂ ਤੇ। ਇਹ ਸਿਆਸਤਦਾਨਾਂ ਦੀਆਂ ਗੱਲਾਂ ਨੇ। ਸਿਆਸਤਦਾਨ ਕਾਹਨੂੰ ਕਿਸੇ ਧਰਮ ਨੂੰ ਮੰਨਦੇ ਨੇ? ਜਿਹੜੇ ਧਰਮ ਮੰਨਦੇ ਨੇ, ਨੀਤੀ ਉਹਨਾਂ ਕੋਲ ਵੀ ਹੈ, ਸਿਆਸਤ ਹੈ, ਪਰ ਉਹਨਾਂ ਦੀ ਸਿਆਸਤ ਪੱਕੀ ਹੈ, ਕੱਚੀ ਨਹੀਂ ਹੈ, ਲਾਲਚ ਲੋਭ ਵਾਲੀ ਨਹੀਂ ਹੈ। ਉਹਨਾਂ ਦਾ ਲਾਲਚ ਹੈ, ਲਾਲਚ ਹੈ ਗੁਣ ਤੋਂ ਚਰੂੰ, ਮੈਨੂੰ ਜ਼ਿਆਦਾ ਤੋਂ ਜ਼ਿਆਦਾ ਖਜ਼ਾਨਾ ਦੇ ਨਾਮ ਦਾ। ਉਹ ਲਾਲਚ ਉਹਨਾਂ ਨੂੰ ਹੈ। ਉਹਨਾਂ ਦਾ ਨਾਮ ਧਨ ਹੈ, ਨਾਮ ਦੀ ਭੁੱਖ ਹੈ, ਇਹਨਾਂ ਨੂੰ ਮਾਇਆ ਦੀ ਭੁੱਖ ਹੈ। ਆਪਣੀ ਆਪਣੀ ਭੁੱਖ ਹੈ। ਹੁਣ ਜਿਹੜੇ ਅਕਾਲ ਤਖਤ ਦੀ ਚੜ੍ਹਾਵਾ ਮੰਗਦੇ ਤੇ ਮਾਇਆ ਦੇ ਭੁੱਖੇ ਤੇ, ਨਾਮ ਦੀ ਭੁੱਖ ਕਿੱਥੇ ਸੀ ਉਹਨਾਂ ਨੂੰ? ਗੱਲ ਆਏ ਜੋ ਬਿਨ ਵਾਲਾ ਕਹਿੰਦਾ ਮੈਂ ਅਕਾਲ ਤਖਤ ਤੇ ਆਪਣਾ ਚਲਾਉਣਾ, ਪਹਿਲੀ ਗੱਲ ਤਾਂ Guru ਦਾ ਨਹੀਂ ਕਹਿੰਦਾ, ਉਹ ਆਪਣਾ ਕਹਿੰਦਾ। ਮੈਂ ਕਿਹਾ ਉਹਨੇ ਆਪਣਾ ਚਲਾਉਣਾ, ਚਲਾ ਲੈਣ ਦੋ, ਦੁਨੀਆ ਦੇਖ ਲੂ, ਬਦਨਾਮ ਆਪੇ ਹੋ ਜੂ। ਆਪਾਂ ਨੇ ਤਾਂ ਭਾਈ Guru ਦਾ ਚਲਾਉਣਾ, Guru ਦਾ ਜਦ ਚੱਲੂ ਜਦ ਇਹਨਾਂ ਦਾ ਲੋਕ ਦੇਖ ਲੈਣਗੇ। ਤਾਂ ਮੈਂ ਛੋਟਾ ਸਾਰਿਆਂ ਨੂੰ, ਪਰ ਮੈਂ ਇਹ ਗੱਲ ਕਹਿ, ਉਹ ਕਹਿੰਦੇ ਵੀ ਗੱਲ ਠੀਕ ਹੈ, ਸਮਝਦੇ ਉਹ ਵੀ ਸੀ, ਪਰ ਕਈ ਵਾਰ ਗੁੱਸੇ 'ਚ ਆ ਜਾਂਦੇ ਵੀ ਇਹਨਾਂ ਨੂੰ ਆਪਾਂ ਬਿਨਾਂ ਚਲਾਏ ਵੀ ਝੂਠੇ ਕਰ ਦਾਂਗੇ। ਮਗਾ ਪਬਲਿਕ ਨੇ ਨਹੀਂ ਮੰਨਣਾ। ਪਬਲਿਕ ਜਾਂ ਝੱਗਾ ਚੱਕਿਆ ਜਾਂਦਾ ਜਦ ਮੰਨਦੀ ਹੈ, ਜਦ ਕੱਪੜੇ ਲਹਿ ਜਾਂਦੇ ਨੇ ਨਾ, ਫਿਰ ਦੇਖ ਲੈਂਦੇ ਇਹਦੇ ਦਾਗ ਕਿੰਨੇ ਨੇ ਸਰੀਰ ਤੇ, ਉਹ ਦਾਗ ਢਕੇ ਹੋਏ ਨੇ ਇਹਨਾਂ ਤੇ, ਜਿਹੜੇ ਔਗਣ ਨੇ ਨਾ ਢਕੇ ਨੇ ਇਹਨਾਂ ਤੇ, ਇਹਨਾਂ ਦੇ ਔਗਣ ਪ੍ਰਗਟ ਹੋ ਜਾਣ ਦੋ। ਤੁਹਾਨੂੰ ਤਾਂ ਦੀਂਦੇ ਨੇ, ਪਬਲਿਕ ਨੂੰ ਦੀਂਦੇ ਨਹੀਂ।
ਜਿਨ੍ਹਾਂ ਅਕਾਲੀਆਂ ਮਗਰ ਪਬਲਿਕ ਅੰਨ੍ਹੀ ਹੋ ਕੇ, ਟੁੱਟ ਕੇ, ਕੁਰਬਾਨੀਆਂ ਦੇ ਕੇ ਵੋਟਾਂ ਦਿੰਦੀ ਸੀ, ਉਹਨਾਂ ਨੂੰ ਅੱਜ ਦੇਖ ਕੇ ਮੂੰਹ ਪਰੇ ਨੂੰ ਕਰਕੇ ਲੰਘ ਜਾਂਦੇ ਆਦਮੀ, ਜਿਵੇਂ ਕਿਤੇ ਬਦਬੂ ਆਉਂਦੀ ਹੁੰਦੀ ਹੈ ਵਿੱਚੋਂ। ਕਿਉਂ? ਅੰਦਰਲੇ ਔਗਣ ਨੇ ਜਿਹੜੇ ਨਾ, ਗੁਣ ਗਲੇ ਹੋਏ ਗੁਣ ਨੇ। ਹਰਿ ਬਿਨਸਤ ਤੇਰੇ ਗੁਣ ਗਲਿਆ, ਉਹ ਗਲੇ ਗੁਣਾਂ ਦੀ ਬਦਬੂ ਆਉਣ ਲੱਗੀ ਹੁਣ ਬਾਹਰਲੇ ਪਾਸੇ। ਜਿੰਨਾ ਚਿਰ ਗੁਣ ਉਹ ਗਲੇ ਹੋਏ ਠੀਕ ਸੁਰਜੀਤ ਨਹੀਂ ਨਾ ਹੁੰਦੇ, ਓਨਾ ਚਿਰ ਕਿਸੇ ਨੇ ਐਕਸੈਪਟ ਨਹੀਂ ਕਰਨਾ ਤੁਹਾਨੂੰ। ਅੱਛਾ, ਜਿਹਨੂੰ ਪਤਾ ਲੱਗ ਗਿਆ, ਜਿਹੜਾ Guru ਵੱਲ ਨੂੰ ਮੁੜਿਆ, ਉਹਨੇ ਲੀਡਰ ਬਣਨਾ ਹੀ ਨਹੀਂ। ਉਹਨੇ ਕਹਿਣਾ ਬੇੜਾ ਹੀ ਗਰਕ ਲੀਡਰੀ ਨੇ ਕੀਤਾ ਮੇਰਾ। ਜੇ ਲੀਡਰੀ ਦੀ ਇੱਛਾ ਮੈਂ ਨਾ ਰੱਖਦਾ, ਅੱਜ ਮੈਨੂੰ ਇਹ ਦਿਨ ਨਹੀਂ ਸੀ ਦੇਖਣੇ ਪੈਣੇ, ਜ਼ਲੀਲ ਨਹੀਂ ਸੀ ਬਣਨਾ ਪੈਣਾ। ਉਹਨੇ ਉਹੀ ਨਫ਼ਰਤ ਕਰਨੀ ਹੈ ਇਹ ਕੁਰਸੀ ਤੇ, ਵੀ ਅੱਗ ਲਾਓ ਇਹੋ ਜਿਹੀ ਵਡਿਆਈ ਨੂੰ ਜਿਹਨੇ ਸਾਨੂੰ ਇੱਥੇ ਪਹੁੰਚਾ ਦਿੱਤਾ। ਉਹ ਤਾਂ ਆਪੇ ਘਰ ਬਹਿ ਜੂ। ਜਿਹੜੇ ਨਹੀਂ ਘਰ ਬਹਿ ਰਹੇ, ਉਹ ਕੌਣ ਨੇ? ਉਹ ਕਿੱਥੇ ਖੜ੍ਹੇ ਨੇ? ਉਹਨਾਂ ਦੇ ਮਨ 'ਚ ਕੀ ਚੱਲਦਾ ਹੈ? ਉਹ ਕੀ ਕਰਨਾ ਚਾਹੁੰਦੇ ਨੇ? ਉਹ ਕਰਨਾ ਚਾਹੁੰਦੇ ਨੇ ਬੀਜੇਪੀ ਨਾਲ ਰਲ ਕੇ ਇਸ ਮੱਤ ਨੂੰ ਸਦਾ ਲਈ ਖਤਮ ਕਰਨਾ। ਉਹਨਾਂ ਦੀ ਹਿੰਦੂ ਮੁਸਲਮ ਏਕਤਾ ਹੈ, ਸਾਡੇ ਧਰਮ ਦਾ ਪ੍ਰਚਾਰ ਦਾ ਖਾਤਮਾ ਹੋਵੇ, ਫਿਰ ਏਕਤਾ ਹੈ। ਬਸ ਉਹਨਾਂ ਦਾ ਇਹ ਟੀਚਾ ਹੈ। ਫਿਰ ਬੀਜੇਪੀ ਦਾ ਆਇਆ ਵੀ ਤੁਹਾਨੂੰ ਚੌਧਰੀ ਬਣਾਵਾਂਗੇ ਅਸੀਂ ਪੰਜਾਬ ਦੇ, ਰਾਜ ਤੁਹਾਤੋਂ ਕਰਾਵਾਂਗੇ। ਡੋਗਰਿਆਂ ਨੇ ਅੰਗਰੇਜ਼ਾਂ ਨਾਲ ਰਲ ਕੇ ਰਾਜ ਨਹੀਂ ਲਿਆ, ਰਾਜ ਲੈ ਲਿਆ ਰਣਜੀਤ ਸਿੰਘ ਤੋਂ। ਉਹਦੇ ਬਾਅਦ 100 ਸਾਲ ਰਾਜ ਕਰ ਵੀ ਲਿਆ, 100 ਸਾਲ ਹੀ ਕੀਤਾ, 47 ਆ ਗਿਆ। ਫਿਰ ਹੁਣ ਕਿੱਥੇ ਹੈ ਰਾਜ? ਖਤਮ। ਕਲੰਕ, ਕਲੰਕ ਉੱਥੇ ਹੀ ਹੈ। ਕਲੰਕ ਸਾਰੇ ਰਾਜਿਆਂ ਦਾ ਉੱਥੇ ਹੀ ਹੈ, ਸਾਰੀਆਂ ਰਿਆਸਤਾਂ ਦਾ ਕਲੰਕ ਉੱਥੇ ਹੀ ਹੈ। ਜੋ ਕਲੰਕ ਖੱਟ ਲਿਆ ਨਾ ਸਿੱਖ ਰਾਜ ਕਰਕੇ, ਕਲੰਕ ਨਹੀਂ ਮਿਟਣਾ ਹੁਣ। ਉਹਦਾ ਇਤਿਹਾਸ ਲਿਖਿਆ ਗਿਆ। Sikhi ਖਾਤਰ, Guru ਖਾਤਰ ਕੀ ਕੀਤਾ, Guru ਦੀ ਸੰਗਤ ਵਾਸਤੇ ਕੀ ਕੀਤਾ, ਜਿਹੇ ਜਿਹੇ ਰਾਜੇ ਹੁੰਦੇ ਸੀ ਰਜਵਾੜੇ, ਉਹਨਾਂ ਦਾ ਤੁਹਾਡਾ ਸਿੱਖ ਰਾਜਿਆਂ ਦਾ ਕੀ ਫਰਕ ਰਿਹਾ, ਕਿੱਥੇ ਫਰਕ ਰਿਹਾ?
ਤੁਸੀਂ ਉਹਨਾਂ ਨਾਲ ਰਲ ਕੇ Gurmat ਦੇ ਖਿਲਾਫ ਵਾਲਿਆਂ ਨਾਲ ਅਰਥ ਕਰਵਾਏ Gurbani ਦੇ, ਪ੍ਰਚਾਰ ਖਰਾਬ ਕਰਵਾਇਆ, ਖਤਮ ਕਰਵਾਇਆ, ਗਲਤ ਟੀਕੇ ਲਿਖਵਾਏ, ਗਲਤ ਇਤਿਹਾਸ ਲਿਖਾਇਆ ਜੋ ਅੱਜ ਤੱਕ ਪ੍ਰਚਲਿਤ ਹੈ। ਪੰਥ ਪ੍ਰਕਾਸ਼ ਕਿਹਨੇ ਲਿਖਿਆ, ਕਿਹਨੇ ਲਿਖਵਾਇਆ, ਕਿਵੇਂ ਤੁਸੀਂ ਉਹਨੂੰ ਪ੍ਰਮਾਣ ਕਰ ਲਿਆ? ਗੁਰਬਲਾ ਛੇਵੀਂ ਪਾਤਸ਼ਾਹੀ ਛੇਵੀਂ ਕਿਵੇਂ ਲਿਖੀ ਗਈ, ਕਿਹਨੇ ਲਿਖਾਈ? ਸਿੱਖਾਂ ਨੇ। ਉਹ ਸਿੱਖ ਕੌਣ ਤੇ ਕਹੇ ਜੇ ਤੇ ਉਹ ਗੁਰਬਲਾ ਛੇਵੀਂ ਪਾਤਸ਼ਾਹੀ ਛੇਵੀਂ ਵਿੱਚ ਉਹਨਾਂ ਦਾ ਨਕਸ਼ਾ ਹੈ, ਉਹ ਉਹਨਾਂ ਦਾ ਅੰਦਰ ਹੈ, ਇਹੋ ਜਿਹੇ ਸਿੱਖ ਤੇ ਉਹ। ਫਿਰ ਤੁਸੀਂ ਕਹਿੰਦੇ ਪੁਰਾਤਨ ਸਿੱਖ ਚ, ਉਹ ਜਿਹੜੇ ਪੁਰਾਤਨ ਚੰਗੇ ਤੇ ਉਹ ਸਾਡੇ ਨਾਲ ਦੇ ਤੇ, ਤੁਹਾਡੇ ਵਾਲੇ ਨਹੀਂ ਸੀ ਚੰਗੇ। ਪੁਰਾਤਨ ਦਾ Khalsa ਸੀ, ਦੋ ਕਿਸਮ ਦੇ ਪੁਰਾਤਨ ਸੀ, ਇੱਕ ਮੀਣੇ ਮਥਾਨ ਧੀਰ ਮਲੀਏ ਰਾਮ ਰਈਏ ਸੀ, ਇਹ ਗੁਰਸਿੱਖ ਸੀ। ਦੋਏ ਪੁਰਾਤਨ ਨੇ। ਪੁਰਾਤਨਾਂ ਵਿੱਚੋਂ ਬੰਦੇ ਬਹਾਦਰ ਵਾਲੇ ਜਿਹੜਾ ਲੈਣਾ, ਜਿਨ੍ਹਾਂ ਨੇ ਰਾਜ ਕਰੇਗਾ Khalsa ਵਾਲੇ ਨੇ ਸਾਰੇ, ਇਹ Guru ਘਰ ਵਾਲੇ ਨਹੀਂ ਹੈਗੇ, Guru ਵਾਲੇ ਨਹੀਂ ਹੈਗੇ। Guru ਵਾਲਾ ਸੀਗਾ ਅਕਾਲੀ ਫੂਲਾ ਸਿੰਘ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਵਾਲਾ, ਉਹਦੇ ਵਿੱਚ ਆ ਬੁੱਢਾ ਦਲ ਚੱਲਿਆ ਹੁੰਦਾ ਉਹਦੇ ਵਿੱਚੋਂ ਹੀ। ਬੁੱਢੇ ਦਲ ਵਿੱਚੋਂ ਵੀ ਅਸੀਂ ਜਦ ਬੁੱਢੇ ਦਲ ਵਾਲਿਆਂ 'ਚ ਖੋਟ ਜ਼ਿਆਦਾ ਬੜੀ, ਅਸੀਂ ਅੱਡ ਹੋ ਗਏ। ਇਹ 'ਚੋਂ ਵੀ ਅੱਡ ਹੋ ਗਏ, ਮੈਂ ਬੈਠਾ ਹੀ ਹਾਂ। ਬੁੱਢੇ ਦਲ ਵਾਲੇ ਬੈਠੇ ਨੇ, ਕਹਿਣ ਨਹੀਂ ਅੱਡ ਹੋਏ। ਇਹਨਾਂ ਚੰਗੇ ਵੀ ਨੇ ਬੁੱਢੇ ਦਲ 'ਚ, ਸਾਰੇ ਮਾੜੇ ਨਹੀਂ, ਕੁਛ ਆਦਮੀ ਮਾੜੇ ਸੀ ਆਗੂ ਆਗੂ ਜਿਹੜੇ ਪੜਾਵਾਂ ਤੇ ਬੈਠੇ ਸੀ, ਪਿੰਡ ਵਾਲੇ ਨਹੀਂ ਸੀ। ਜਿਹੜੇ ਪਿੰਡ ਵਾਲੇ ਸਾਰੇ ਸਾਡੇ ਨਾਲ ਹੀ ਸੀ, ਉਹ ਸੰਤਾ ਸਿੰਘ ਤੋਂ ਵੀ ਪਿੱਛੇ ਹਟ ਗਏ ਸੀ। ਤਾਂ ਹੀ ਤਾਂ ਸੰਤਾ ਸਿੰਘ ਨੂੰ ਛੇਕਤਾ ਸੀ। ਜੇ ਸਾਰੇ ਪਿੰਡ ਵਾਲੇ ਨਾਲ ਹੁੰਦੇ, ਛੇਕ ਕਿਵੇਂ ਦਿੰਦੇ ਹੋ ਅਕਾਲੀ? ਥੱਲੇ ਵਾਲੇ ਵੀ ਅਸੀਂ ਖਿਲਾਫ ਹੋ ਗਏ ਸੀ ਇੱਥੇ। ਤੂੰ ਕਿਉਂ ਅਕਾਲ ਤਖਤ ਬਣਾਇਆ? ਸਾਡਾ ਅਕਾਲ ਤਖਤ ਆ। ਕਾਂਗਰਸ ਕਹਿੰਦਾ ਵੀ ਤੁਸੀਂ ਢਾਇਆ, ਤੁਸੀਂ ਬਣਾਓ ਨਾ ਬਣਾਓ, ਮੈਂ ਨਹੀਂ ਇਹ ਝਗੜੇ ਚ ਆਉਣਾ। ਜਾਂ ਤੂੰ ਸਾਡੇ ਨਾਲ ਸਲਾਹ ਕਰਦਾ, ਪੁੱਛਦਾ, ਇਕੱਠਾ ਕਰਕੇ ਪੰਥ। ਤੂੰ ਕਹਿੰਦਾ ਮੈਂ ਆਪਣੀ ਮਰਜ਼ੀ ਕਰਨੀ ਹੈ, ਅਸੀਂ ਕਹਿੰਦੇ ਤੇ ਸਲਾਹ ਕਰ, ਗੁਰਮਤਾ ਕਰਕੇ ਕੰਮ ਕਰ। ਤੈਂ ਫੈਸਲਾ ਕੀਤਾ, ਤੂੰ ਜਾਣ। ਛੇਕਤਾ, ਫਿਰ ਮੈਂ ਕਿਹਾ ਛੇਕਤਾ ਤੈਨੂੰ ਦਿੱਤਾ, ਹੁਣ ਮਾਫੀ ਨਾ ਮੰਗ ਲਈਂ ਜਾ ਕੇ, ਲੱਤ ਥੱਲੇ ਦੀ ਨਾ ਲੰਘ ਜੀਂ ਇਹਦੇ ਤਖਤ ਦੇ। ਆਪਣਾ ਇਹ ਬਣਾਇਆ ਹੋਇਆ, ਇਹਦੇ ਆਪਣੇ ਬਣਾਏ ਨਹੀਂ ਹੋਏ, ਆਪਾਂ ਨਹੀਂ ਇਹਦੇ ਬਣਾਏ ਹੋਏ। ਸਾਡੇ ਵਾਲਾ ਤਖਤ Guru ਵਾਲਾ, ਇਹ ਸਾਡੇ ਹੀ ਮਨਜ਼ੂਰੀ ਦਿੱਤੀ ਹੈ ਇਹਨਾਂ ਨੂੰ। ਆ ਫੇਰ ਚਲਿਆ ਗਿਆ ਉਹ।
ਆ ਦੂਏ ਹੁਣ ਸਾਰੇ ਤੁਰੇ ਨਹੀਂ ਫਿਰਦੇ, ਉਹ ਤਾਂ ਬੈਠੇ ਰਹਿੰਦੇ ਨੇ। ਹੁਣ ਬੋਲਣ ਕਿੱਥੋਂ, ਕਿੱਥੋਂ ਬੋਲਣ? ਬੋਲਣ, ਕਰਮ ਤਾਂ ਬੋਲਣ ਵਾਲਾ ਹੈ ਨਹੀਂ, ਗਿਆਨ ਤਾਂ ਬੋਲਣ ਵਾਲਾ ਹੈ ਨਹੀਂ, ਪਰ ਅੰਦਰੋਂ ਬਦਲੇ ਹੋਏ ਨੇ। ਹੁਣ ਕਹਿੰਦੇ ਨੇ ਵੀ ਖਾਲਸਾ ਦਾ ਪ੍ਰਚਾਰ ਤਾਂ ਇਹੀ ਹੈ ਜਿਹੜਾ ਹੋ ਰਿਹਾ ਹੈ ਆਪਣੇ ਪ੍ਰਚਾਰ ਨੂੰ। ਇਹ ਤਾਂ ਉਹ ਤੇ ਤਾਂ ਨਹੀਂ ਅਸੀਂ ਖਿਲਾਫ ਹੈਗੇ, ਉਹ ਤਾਂ ਜੋ ਜਾਂ ਤੁਸੀਂ ਸਾਨੂੰ ਸਮਝਾ ਦਿਓ ਜੇ ਗਲਤ ਹੈ, ਜੇ ਗਲਤ ਹੈ ਸਾਨੂੰ ਸਮਝਾ ਦਿਓ, ਅਸੀਂ ਜਾ ਕੇ ਬੈਠ ਕੇ ਗੱਲ ਕਰ ਲੈਂਦੇ, ਜਾਂ ਤੁਸੀਂ ਆ ਜਾਓ ਗੱਲ ਕਰ ਲਓ। ਫਿਰ ਉਹ ਗੱਲ ਕਰਨ ਨੂੰ ਤਾਂ ਤਿਆਰ ਹੈ ਨਹੀਂ। ਪਰ ਇਹ ਚਾਹੇ ਉਹਨਾਂ ਦੇ ਨਾਲ ਰਹਿਣ, ਉਹਨਾਂ ਨੇ ਇਹਨਾਂ ਦੇ ਨਾਲ ਨਹੀਂ ਆਉਣਾ ਕਦੇ ਵੀ। ਜਿਨ੍ਹਾਂ ਦੇ ਅੱਜ ਨਾਲ ਬਹਿੰਦੇ ਨੇ ਨਾ ਜਾ ਕੇ, ਉਹਨਾਂ ਨੇ ਇਹਨਾਂ ਦੇ ਨਾਲ ਨਹੀਂ ਆਉਣਾ। ਕਿਉਂ? Guru ਨਾਲ ਨਹੀਂ ਨਾ ਜੁੜੇ ਹੋਏ। ਇਹ ਇਹਨਾਂ ਕੋਲ ਬਾਣੇ Guru ਨਾਲ ਜੁੜੇ ਨੇ, ਇਹਨਾਂ ਦੀ ਜਵਾਬਦੇਹੀ ਹੈ ਇਹਨਾਂ ਦੀ। ਇਹ Guru ਨੂੰ ਜਵਾਬਦੇਹ ਨੇ, ਬਾਣਾ ਨਾ ਇਹਨਾਂ ਕੋਲ। ਉਹਨਾਂ ਕੋਲ ਕੀ ਹੈ? ਉਹ ਤਾਂ ਮਰਜ਼ੀ ਹੈ। ਉਹ ਤਾਂ ਉਹਨਾਂ ਨੇ ਟੈਂਪਰੇਰੀ ਗੱਲ ਬਣਾਈ ਹੋਈ ਹੈ, ਦਾੜ੍ਹੀ ਕੇਸ ਵਾਲਾ ਸਿੱਖ ਹੈ ਜੰਮਦਾ ਹੀ। Gurbani ਤਾਂ ਮੰਨਦੀ ਨਹੀਂ ਇਸ ਗੱਲ ਨੂੰ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸ਼ਰਤਾਂ ਪੂਰੀਆਂ ਕਰੇ। ਫਿਰ ਗੱਲ ਸਿਰਫ ਸੱਤਾ ਦੀ ਪ੍ਰਾਪਤੀ ਦੀ, ਮਾਇਆ ਦੀ ਪ੍ਰਾਪਤੀ ਤੇ ਹੀ Sikhi ਦਾ ਦਾਰੋਮਦਾਰ ਖੜਾ। ਇਸੇ ਦੀ ਏਕਤਾ, ਇਸੇ ਵਾਸਤੇ ਝਗੜਾ, ਇਸੇ ਵਾਸਤੇ ਲੜਾਈ, ਇਸੇ ਵਾਸਤੇ ਦਿਨ ਰਾਤ ਇਹ ਜਗਦੇ ਸੌਂਦੇ ਨੇ ਚੌਧਰ ਵਾਸਤੇ। ਉਹ ਹੁਣ ਮਿਲਦੀ ਨਹੀਂ ਦੀਂਹਦੀ, ਮਿਲਦੀ ਤਾਂ ਨਹੀਂ ਦੀਂਹਦੀ ਜਦ ਲੋਕ ਕਹਿਣਗੇ ਵੀ ਤੁਸੀਂ Sikhi ਤੇ Guru ਤੇ ਵਿਰੁੱਧ ਹੋ, ਤੁਹਾਨੂੰ Guru ਵਾਲੀ ਇੱਜ਼ਤ ਕਿਉਂ ਮਿਲੇ? ਬਾਣੀਆਂ ਕਹਾਣੀਆਂ ਪੂਤ ਸਪੂਤ ਕਰੇ, ਉਹ ਕੰਮ ਕਰੋ ਜਿਹੜੇ Guru ਕਰਦੇ ਰਹੇ। ਕੀ ਤੁਸੀਂ ਉਹ ਕੰਮ ਕਰਦੇ ਹੋ? ਉਹ ਕੰਮ ਕੀ ਸੀ? ਉਹ ਕੰਮ ਸੀ ਫਤਿਹ ਸਿੰਘ ਵਾਲਾ, ਬਾਬਾ ਫਤਿਹ ਸਿੰਘ ਵਾਲਾ। ਉਹਨਾਂ ਨੂੰ ਕਿਹਾ ਤੁਸੀਂ ਕੀ ਕਰੋਗੇ? ਕਹਿੰਦਾ ਪ੍ਰਚਾਰ ਕਰਾਂਗੇ ਜੋ ਸਾਡੇ ਬਾਬੇ ਦਾਦੇ ਕਰਦੇ ਆਏ ਨੇ। ਪਿਓ ਬਾਬੇ ਜਿਹਾ ਜੇਵਿਆ ਪੋਤਾ ਪ੍ਰਮਾਣ। ਕੀ ਇਹ ਉਹ ਕਰਦੇ ਨੇ? ਉਹਦਾ ਤਾਂ ਵਿਰੋਧ ਕਰਦੇ ਨੇ। ਫਿਰ ਇਹ ਉਹਨਾਂ ਨੂੰ ਸ਼ਹੀਦੀ ਦੇਣੀ ਪੈ ਗਈ, ਮੰਨੇ ਨਹੀਂ। ਇਹ ਇਹ Guru ਦੀ ਗੋਲਕ ਖਾ ਕੇ ਉਹਦਾ ਵਿਰੋਧ ਕਰਦੇ ਨੇ। ਉਹ ਮਾਰ ਪਈ ਹੈ, ਸ਼ਹੀਦੀ ਮਾਰ ਪਈ ਹੈ, Guru ਦੀ ਮਾਰ ਪਈ ਹੋਈ ਹੈ। ਮੈਂ ਕਿਹਾ ਸੀ ਵੀ ਮਾਰ ਪਊਗੀ Guru ਦੀ, Guru ਨਾਰਾਜ਼ ਆ ਤੁਹਾਡੇ ਨਾਲ। Guru ਦੀ ਸੰਗਤ ਨੇ ਮੂੰਹ ਫੇਰ ਲਿਆ, Guru ਨੇ ਮੂੰਹ ਫੇਰ ਲਿਆ। ਤੁਸੀਂ ਸੋਚਦੇ ਹੋ ਵੀ ਸਾਡੇ ਤੇ Guru ਰਾਜੀ ਹੋ ਜੂ, ਅਸੀਂ ਧੋਖਾ ਦੇ ਦਾਂਗੇ। ਕਾਹਨੂੰ ਐਵੇਂ ਟਾਈਮ ਵੇਸਟ ਕਰਦੇ ਹੋ? ਭੁਲੇਖੇ 'ਚ ਨਾ ਰਹੋ। Guru ਜਾਣੀ ਜਾਣ, ਸਭ ਜਾਣਦਾ। ਸਿੱਧਾ ਹੋਏ ਬਿਨਾਂ ਸੱਪ ਖੱਡ 'ਚ ਨਹੀਂ ਵੜ ਸਕਦਾ। ਜੇ Guru ਦੀ ਸ਼ਰਨ ਆ ਜਾਓ ਚੁੱਪ ਕਰਕੇ, ਚੌਧਰ ਨੂੰ ਛੱਡੋ, ਇਹ ਤਾਂ ਹੁਣ ਝਾੜੂ ਬਰਦਾਰ ਰਹੇ ਹੋ Guru ਦੇ। ਜੋ ਕਹਿ ਰਹੇ ਹੋ ਨਾ ਨਿਮਾਣੇ ਆ, ਨਿਮਾਣੇ ਬਣ ਕੇ ਦਿਖਾਓ ਹੁਣ, ਮੂੰਹ ਦੀ ਗੱਲ ਨਹੀਂ। ਚਲੋ ਅਸੀਂ ਮੰਨ ਲਿਆ ਤੁਸੀਂ ਨਿਮਾਣੇ ਹੋ ਗਏ, ਬਣ ਕੇ ਦਿਖਾਓ। ਕਮ ਸੇ ਕਮ 10 ਸਾਲ ਨਿਮਾਣੇ ਬਣ ਕੇ ਦਿਖਾਓ, ਫਿਰ ਅਸੀਂ ਭਰੋਸਾ ਕਰਾਂਗੇ ਨਿਮਾਣੇ ਬਣ ਕੇ। 15 ਦਿਨ ਭਾਂਡੇ ਮਾਂਜ ਕੇ ਨਿਮਾਣੇ ਨਹੀਂ ਬਣਦੇ ਹੁੰਦੇ, ਜਾਂ ਸਵਾ ਮਹੀਨਾ ਭਾਂਡਿਆਂ ਦੀ ਸੇਵਾ ਲਾ ਦੇਵੇ ਜੁੱਤੀਆਂ ਦੀ, ਨਿਮਾਣੇ ਬਣ ਕੇ। 20 ਕੁ ਸਾਲ ਦਾ ਦੱਸੋ ਨਿਮਾਣੇ ਬਣ, ਫਿਰ ਤੁਸੀਂ ਮਾਣ ਤਿਆਗ ਹੀ ਦੇਣਾ। ਜੇ ਤੁਸੀਂ ਨਿਮਾਣੇ ਬਣ ਗਏ ਨਾ 5 ਸਾਲ, ਫਿਰ ਮਾਣ ਹੀ ਤਿਆਗ ਦੋਗੇ, ਫਿਰ ਦੁਨੀਆ ਦੀ ਵਡਿਆਈ ਤਿਆਗ ਦੋਗੇ। ਮਾਣ ਤਿਆਗੇ ਤੇ ਜੋ ਆਨੰਦ ਆਉਣਾ ਨਾ, ਉਹ ਤੁਹਾਨੂੰ ਅੱਜ ਤਾਈਂ ਆਇਆ ਹੀ ਨਹੀਂ ਹੈ। ਉਹ ਰਾਜ ਵਿੱਚ ਹੈ ਹੀ ਨਹੀਂ, ਉਹ ਸੁੱਖ ਰਾਜ ਵਿੱਚ ਨਹੀਂ ਹੈ। ਜਿਹੜਾ ਉਹ ਸੁੱਖ ਹੈ ਨਾ, ਉਹ ਆਨੰਦ ਹੈ, ਉਹ ਰਾਜ ਵਿੱਚ ਨਹੀਂ ਆਉਂਦਾ। ਜਦ ਤੁਹਾਨੂੰ ਉਹ ਆਨੰਦ ਆ ਗਿਆ 5 ਸਾਲ 'ਚ, ਫਿਰ ਤੁਸੀਂ ਮੂੰਹ ਵੀ ਨਹੀਂ ਕਰਨਾ ਰਾਜ ਵੱਲ, ਪੈਰ ਵੀ ਨਹੀਂ ਕਰਨੇ, ਮੂੰਹ ਤਾਂ ਛੱਡੋ। ਰਾਜ ਪੈਰਾਂ 'ਤੇ ਵੀ ਹੋਵੇ ਨਾ ਪਿਆ, ਤੁਸੀਂ ਪਾਸੇ ਦੀ ਲੰਘ ਜਾਓਗੇ, ਭਾਈ ਤੂੰ ਰਾਜ ਕਰੀ ਜਾ, ਮੈਨੂੰ ਰਾਹ ਦੇ, ਮੈਂ ਤਾਂ ਗਾਂਹ ਜਾਣਾ, ਮੈਂ ਅੱਗੇ ਆ, ਇੱਥੇ ਨਹੀਂ ਹੈਗਾ। ਰਾਜ ਸੰਸਾਰ ਦਾ, ਮੈਂ ਗਾਂਹ ਜਾਣਾ ਹੈ, ਤੂੰ ਮੇਰਾ ਰਾਹ ਰੋਕਦਾ, ਰਾਜ ਤਾਂ ਰਾਹ ਰੋਕਦਾ। ਰਾਜ ਤਾਂ ਇੱਥੇ ਦੀ ਚਿੰਤਾ ਸਾਰੀ ਹੈ, ਮੇਰਾ ਗਾਂਹ ਹੈ ਮੰਜ਼ਲ, ਰਾਜ ਤੁਸੀਂ ਕਰੋ। ਪਰ ਇੰਨਾ ਚੰਗਾ, ਹੱਕ ਇਨਸਾਫ ਦਾ ਰਾਜ ਕਰੀ ਜਾਓ, ਤਾਂ ਕਿ ਅਗਲੇ ਜਨਮ 'ਚ ਗਾਹਾਂ ਚਲੇ ਜਾਓ। ਐਤਕੀ ਤਾਂ ਤੁਸੀਂ ਜਾਣਾ ਨਹੀਂ, ਤੁਹਾਡਾ ਜੀ ਲੱਗਿਆ ਇੱਥੇ ਚੌਧਰ 'ਚ, ਅਗਲੇ ਜਨਮ ਚਲੇ ਜਾਓਗੇ। ਚਲੋ, ਇਹ ਹੈ Sikhi Guru ਵਾਲੀ।
ਦੋ ਰਾਹ ਨੇ, ਦੋਵਾਂ ਦਾ ਪਤਾ ਲੱਗ ਗਿਆ। ਜੇ ਕਿਸੇ ਨੂੰ ਸ਼ੰਕਾ ਰਹਿ ਗਈ, ਫੋਨ ਕਰ ਲਵੇ। ਅਖਤਿਆਰ ਜਿਹੜਾ ਮਰਜ਼ੀ ਕਰ ਲਓ, ਸਾਡੀ ਨਾ ਕਿਸੇ ਨਾਲ ਦੋਸਤੀ ਹੈ, ਨਾ ਵੈਰ ਹੈ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਗੱਲ Guru ਦੀ ਹੈ, ਕੌੜੀ ਜ਼ਰੂਰ ਹੈ, ਕਹਿਣੀ ਪਈ ਹੈ। ਜੇ ਸੱਚ ਨਹੀਂ ਕਹਿੰਦੇ ਤਾਂ ਔਖਾ। ਕਹਿੰਦੇ ਕਿਉਂ ਫਿਰ ਆਰਾਮ ਨਹੀਂ ਆਉਣਾ, ਦਵਾਈ ਤਾਂ ਪੂਰੀ ਕੌੜੀ ਖਾਣੀ ਪਊ। ਜੇ ਦਵਾਈ 'ਚ ਰਲਾਵ ਕਰਤਾ ਫਿਰ ਆਰਾਮ ਨਹੀਂ ਆਉਣਾ। ਖਰੀ ਖਰੀ ਉਹ ਗੱਲ ਕਹਿਣੀ ਪਊ। ਜੇ ਤਾਂ ਬਣਨਾ ਖਰੇ ਦਰਗਾਹ 'ਚ ਪ੍ਰਮਾਣ, ਫਿਰ ਤਾਂ ਖਰੀ ਗੱਲ ਸੁਣੋ, ਖਰੀ ਗੱਲ ਮੰਨੋ, ਖਰੇ ਬਣੋ। ਤੇ ਜੇ ਖੋਟ ਵਿੱਚ ਰੱਖਣੀ ਹੈ ਵੀ ਤੁਹਾਡੀ ਮਰਜ਼ੀ, ਅਗਲਾ ਜਨਮ ਸਹੀ, ਫਿਰ ਅਗਲਾ ਜਨਮ ਲੈ ਲਿਓ।